you. Mm -hmm. ਨਵਾਂ ਬਾਰਿਆਸ ਦੇ ਧਰਮੀ ਮਹਾਰਾਜਾ ਹੀਰਾ ਸਿੰਘ ਦਾ 180ਵਾਂ ਜਨਮ ਦਿਹਾੜਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ। ਇਸ ਮੌਕੇ ਤੇ ਸ਼੍ਰੀ ਅਖੰਡ ਪਟ ਸਾਹਿਬ ਦੇ ਭੋਗ ਪਾਏ ਗਏ। ਮਹਾਰਾਜਾ ਹੀਰਾ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਨਾਪੇ ਹਲਕੀ ਦੀਆਂ ਸੰਗਤਾਂ ਤੋਂ ਇਲਾਵਾ ਵਾਕਵਕ ਸਕੂਲ ਦੇ ਵਿਦਿਆਰਥੀ ਵੀ ਨਤਮਸਤਕ ਹੋਏ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਅਸੀਂ ਭਾਗਾ ਵਾਲਿਆਂ ਕਿ ਅਸੀਂ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਿਹਾ ਕਿਉਂਕਿ ਜਨਮ ਦਿਹਾੜਾ ਮਨਾਉਣ ਦਾ ਮੁੱਖ ਮਾਖਸ ਦੇਹੀ ਸਾਡੀ ਨੌਜਵਾਨ ਪੀੜੀ ਨੂੰ ਪਤਾ ਚੱਲ ਸਕੇ ਕਿ ਮਹਾਰਾਜਾ ਹੀਰਾ ਸਿੰਘ ਰਿਆਸਤ ਨਾਭਾ ਦੀ ਰਾਜਸਥਾਨ ਅਤੇ ਪਿਛਲੀਆਂ ਸਰਕਾਰਾਂ ਦੇ ਵੱਲੋਂ ਨਾਭਾ ਸ਼ਹਿਰ ਨੂੰ ਅਣਗੂਲਿਆ ਕੀਤਾ ਗਿਆ। ਜੀ ਅੱਜ ਸੋਮਵਾਰ 18 ਦਸੰਬਰ ਸੰਨ 2023 ਨਾਭਾ ਦੇ ਰਿਆਸਤੀ ਕਿਲੇ 'ਚ ਮਹਾਰਾਜਾ ਹੀਰਾ ਸਿੰਘ ਜਿਹੜੇ ਕਿ ਧਰਮੀ ਰਾਜੇ ਸੀਗੇ ਔਰ ਹਰ ਧਰਮ ਦਾ ਸਤਕਾਰ ਕਰਦੇ ਸੀ ਉਹਨਾਂ ਦਾ 180ਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਔਰ ਸੰਗਤ ਦੇ ਵਿੱਚ ਭਾਰੀ ਜੋਸ਼ ਹੈ ਜੀ ਔਰ ਸਕੂਲਾਂ ਦੇ ਬੱਚੇ ਬਜ਼ੁਰਗ ਸਾਡੀਆਂ ਮਾਤਾਵਾਂ ਹਮ ਹਮਾਕੇ ਪਹੁੰਚ ਰਹੇ ਨੇ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹ ਜਿਹੜਾ ਕਿਲਾ ਰਿਆਸਤੀ ਕਿਲਾ ਮੇਰਾ ਮਕਸਦ ਹੈ ਜੀ ਕਿ ਇਹਦੀ ਸਾਮ ਸੰਭਾਲ ਕੀਤੀ ਜਾਵੇ ਔਰ ਪੰਜਾਬ ਸਰਕਾਰ ਸਾਡੇ ਭੈਣ ਜੀ ਸਤਕਾਰਯੋਗ ਗੁਰਪ੍ਰੀਤ ਕੌਰ ਮਾਨ ਜੀ ਸਾਡੀ ਕੈਬਨਿਟ ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਇਹ ਕਿਲਾ ਜਿਹੜਾ ਬਹੁਤ ਜਿਹੜਾ ਐ ਸਮਝ ਲਓ ਕਿ ਨਾਬਾ ਰਿਆਸਤ ਦੀ ਜਿਹੜਾ ਧੁਰਾ ਹੈ ਜੀ ਇਹਦੀ ਸਾਮ ਸੰਭਾਲ ਬਹੁਤ ਜ਼ਰੂਰੀ ਹੈ ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਹੰਬੜਾ ਮਾਰੀਏ ਜਿੱਥੇ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਔਰ ਨਾਲ ਦੀ ਨਾਲ ਮਹਾਰਾਜਾ ਦੰਮਨ ਸਿੰਘ ਜੀ ਨੂੰ ਮਹਾਰਾਜਾ ਪ੍ਰਤਾਪ ਸਿੰਘ ਜੀ ਨੂੰ ਉਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਹੈ ਰਾਣੀ ਪ੍ਰੀਤੀ ਸਿੰਘ ਜੀ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ ਦੀ ਸੰਗਤ ਨੂੰ ਸਹਿਯੋਗ ਦਿੱਤਾ ਜੀ ਪਿੰਡਾਂ ਤੋਂ ਸੰਗਤ ਬਹੁਤ ਆ ਰਹੀ ਹੈ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਹੋਰ ਕਿੰਨੇ ਆ ਰਹੇ ਨੇ ਐਮ ਐਲ اے ਸਾਹਿਬਾਨ ਆ ਰਹੇ ਨੇ ਜੀ ਮੇਨੂਰ ਤੱਕ ਸਾਡੇ ਕੈਬਨ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਜੀ ਉਹਨਾਂ ਦਾ ਫੋਨ ਆ ਗਿਆ ਐਮ ਐਲ اے ਸਾਹਿਬਾਨ ਦਾ ਫੋਨ ਆ ਗਿਆ ਬਾਕੀ ਜਿਵੇਂ ਜਿਵੇਂ ਆਈ ਜਾਣਗੇ ਸਾਰੇ ਪਾਰਟੀ ਬਾਈ ਤੋਂ ਉੱਪਰ ਉੱਟ ਕੇ ਆ ਜੀ ਇਹ ਮਕਸਦ ਇੱਕੋ ਹੀ ਹੈ ਜੇ ਕਿ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕੀਤਾ ਜਾਵੇ ਔਰ ਉਹਨਾਂ ਦੀ ਜਿੱਦੀ ਕੰਟਰੀਬਿਊਸ਼ਨ ਆ ਜੱਡਾ ਉਹਨਾਂ ਦਾ ਐਜ ਬਤਾਰੇ ਮਹਾਰਾਜਾ ਉਹਨਾਂ ਦਾ ਕਦ ਹੈ ਕਿ ਉਹਨਾਂ ਦੇ ਮੁਤਾਬਕ ਜਿਸ ਤਰ੍ਹਾਂ ਇਹ ਕਿਲਾ ਬਣਾਇਆ ਗਿਆ ਸੀ ਜਿਸ ਤਰ੍ਹਾਂ ਉਹ ਵੀ ਵਿਆਸਤ ਸੀਗੀ ਕਿ ਉਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਕਿਉਂਕਿ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਨਾਭਾ ਜੀ ਛੋਟੀ ਕਾਸ਼ੀ ਜਾਨੀ ਕਿ ਹਰ ਧਰਮ ਦਾ ਸਤਕਾਰ ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ ਹੈ ਔਰ ਇਹਨੂੰ ਅਨਗੌਲਿਆ ਕੀਤਾ ਗਿਆ ਜੀ ਮੈਨੂੰ ਦੁੱਖ ਹੈ ਇਸ ਗੱਲ ਦਾ ਪਰ ਹੁਣ ਮੈਂ ਪੰਜਾਬ ਸਰਕਾਰ ਬਤੌਰੇ ਐਮਐਲਏ ਔਰ ਕੇਂਦਰ ਸਰਕਾਰ ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਕੇ ਉਹਦੀ ਸਾਮ ਸੰਭਾਲ ਦਾ ਵੱਡਾ ਪ੍ਰਾਲਾ ਕਰਾਂਗੇ ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਜਿਹੜੇ ਐਕਚੁਅਲੀ ਲੋਕ ਚੁਣੇ ਗਏ ਜੀ ਉਹਨਾਂ ਦੇ ਵਿੱਚ ਵਿਲ ਪਾਵਰ ਨਹੀਂ ਸੀਗੀ ਨਾ ਨਾ ਐਡੀ ਕੋਈ ਪੋਲੀਟਿਕਲੀ ਐਡਾ ਆਈਕਿਊ ਸੀਗਾ ਕਿ ਕੁਛ ਨਾ ਕੋਈ ਸੋਚ ਦੇ ਦੇ ਬਾਰੇ ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ ਮਿੰਤਾ ਜਿਹਨ ਸੇਵਾ ਬਖਸ਼ੀ ਹੈ ਸੰਗਤ ਨੇ ਤੇ ਮੈਂ ਜਿੰਨਾ ਹੋ ਸਕਦਾ ਬਤ ਤੋਂ ਬਤ ਉਪਰਾਲਾ ਕਰ ਰਹੇ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਜਿਹੜਾ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਇਸ ਤੋਂ ਜ਼ਿਆਦਾ ਖੁਸ਼ੀ ਇਹ ਹੈ ਕਿ ਉਨ੍ਹਾਂ ਪਰਿਵਾਰ ਨਹੀਂ ਬਲਕਿ ਉਨ੍ਹਾਂ ਪਿਆਸਤ ਕੀ ਲੋਕ ਮਿਲ ਕੇ ਮਨਾ ਰਹੇ ਹਨ। ਉਸ ਤੋਂ ਜ਼ਿਆਦਾ ਬੜੀ ਰਿਸਪੈਕਟ ਕੀ ਗੱਲ ਹੋ ਗਈ। ਅਸੀਂ ਮਨਾਏ ਤਾਂ ਮਾਰੇ ਤੋਂ ਕੂਜੇ ਮਨਾਏਗੇ ਪਰ ਪਿਆਸਤ ਕੀ ਲੋਕ ਮਿਲ ਕੇ ਮਨਾ ਰਹੇ ਉਹ ਬਹੁਤ ਬੜੀ ਬਾਤ ਹੈ। और जिस तरह से आप देखते हैं कि यहाँ पे किले में अखंड पाठ सा हुआ है पता नहीं कितने सालों बाद यहाँ पर अखंड पाठ हुआ होगा तो इसको देखते हुए मैं बहुत शाही परिवार की ओर से अपने एम एल देवमान जी का बहुत शुक्रिया करना चाहती हूँ कि जैसे इन्होंने इस किले में वापस जान पाऊँ और जिस आपसे संगत आई है यहाँ पे इतने बच्चे आए हैं ये देख के मन में इतना अच्छा लग रहा है कि आज भी महाराजा हीरा सिंह जी को इतना याद किया जाए ਬਈ ਬਿਲਕੁਲ ਤੇ ਇਹ ਇਹ ਦੇਖ ਕੇ ਹਮੇਂ ਮਨ ਮੇਂ ਬਹੁਤ ਖੁਸ਼ੀ ਹੋ ਰਹਾ ਹੈ ਕਿ ਅੱਜ ਹਮ ਅਨਕੇ ਪਰਿਵਾਰ ਸੇ ਹੈ ਕਿ ਜਿਨ ਹਮਾਰੇ ਭੂਜੋ ਜੋ ਕੋ ਇਤਨਾ ਮਾਨ ਸਨਮਾਨ ਔਰ ਇਤਨਾ ਚੰਗੀ ਯਾਦ ਕੀਆ ਜਾਵੇ ਬਹੁਤ ਵਧੀਆ ਪਰਾਲਾ ਅੱਜ ਦੇਵਮਾਨ ਜੀ ਦਾ ਬਹੁਤ ਵੱਡਾ ਰੋਲ ਆ ਕਿਉਂ ਪਹਿਲੋ ਵੀ ਐਮਐਲਏ ਕਈ ਰਹੇ ਪਰ ਇਨੇ ਪਰਾਲਾ ਨਹੀਂ ਕੀਤਾ ਬਿਨਾਂ ਮਰਜ਼ੀ ਕੀਤਾ ਜਾਵੇ ਪਰ ਸਾਰੇ ਅੱਜ ਐਮਐਲਏ ਸਾਹਿਬਾਨ ਆ ਰਹੇ ਨੇ ਮੰਤਰੀ ਸਾਹਿਬ ਵੀ ਆਉਣਗੇ ਗੁਰਪ੍ਰੀਤ ਨਾਉਣਾ ਹੀ ਉਹ ਥੋੜਾ ਜਿਹਾ ਜਿਵੇਂਆ ਕਰਕੇ ਨਹੀਂ ਆ ਸਕੇ ਤੇ ਬਹੁਤ ਵਧੀਆ ਜਿਹੜਾ ਨਾਬੇ ਵਾਲਾਂ ਦਾ ਇੱਕ ਨਾ ਆ ਉਹ ਵਿਰਾਸਤ ਨਾਬਾ ਦੇ ਨਾਂ ਤੇ ਜਾਦਾ ਜਾੜਿਆਂ ਦਾ ਹੀ ਤੇ ਮਹਾਰਾਜਾ ਪਟਿਆਲਾ ਜਿੱਡਾ ਹੀ ਇਹਨਾਂ ਦੀ ਰਿਆਸਤ ਸੀ ਤੇ ਬੜੀ ਵਧੀਆ ਗੱਲ ਹੈ ਵੀ ਆਪਣੇ ਮਹਾਰਾਜ ਨੂੰ ਪੁਰਖਿਆਂ ਨੂੰ ਯਾਦ ਕਰਨਾ ਇੱਕ ਵਧੀਆ ਬੰਦਾ ਹੀ ਕਰ ਸਕਦਾ ਹੈ ਪਿਛਲੀਆਂ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਕਿਸ ਤਰ੍ਹਾਂ ਦੇ ਉਹ ਜ਼ਿੰਮੇਵਾਰੀ ਬਣਦੀ ਨਹੀਂ ਫਿਰ ਸਾਨੂੰ ਕਿੰਨੇ ਬਣਾਉਣਾ ਸੀ ਉਹ ਜ਼ਿੰਮੇਵਾਰੀਆਂ ਤਾਂ ਭੱਜੇ ਦੇ ਅਈ ਐਮਐਲਏ ਬਣੇ ਠੀਕ ਹੈ ਕਿ ਨਹੀਂ ਹੁਣ ਉਹ ਜ਼ਿੰਮੇਵਾਰੀਆਂ ਆਪਣੀਆਂ ਛੱਡ ਚੁੱਕੇ ਉਹ ਕੱਲਾ ਹਵਾ 'ਚ ਆ ਗਏ ਸੀ ਤੇ ਲੋਕਾਂ ਨੇ ਵੀ ਹਵਾ 'ਚ ਕਰਤੇ ਔਰਖਿਆਂ ਨੂੰ ਤੇ ਜਿਹੜਾ ਬੰਦਾ ਭੁੱਲਿਆ ਅਜ ਤੱਕ ਉਹ ਫਿਰ ਉਹਨੂੰ ਘਾਟੇ ਦਾ ਹੀ ਮੂਹ ਵੇਖਣਾ ਪਿਆ ਪਰਖਣ ਹਮੇਸ਼ਾ ਯਾਦ ਕਰਨਾ ਚਾਹੀਦਾ ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਿਹੜਾ ਅੱਜ 180ਵਾਂ ਜਨਮ ਜਿਹੜਾ ਇੱਥੇ ਬੜੀ ਸਰਦਾਰ ਦੇ ਨਾਲ ਮਨਾਇਆ ਜਾ ਰਿਹਾ ਤੇ ਇਸ ਮੌਕੇ ਤੇ ਮੈਂ ਸੋਚੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ ਇੱਕ ਸੱਚ ਦੇ ਮਾਰਗ ਤੇ ਚੱਲਿਆ ਵਾਲੇ ਇਨਸਾਨ ਸਨ ਤੇ ਧਰਮੀ ਰਾਜ ਸਨ ਤੇ ਜਿਨ੍ਹਾਂ ਨੇ ਹਮੇਸ਼ਾ ਜਿਹੜਾ ਆਪਣਾ ਰਾਜ ਸੀਗਾ ਵਧੀਆ ਕਿਰਿਆ ਤੇ ਜਿਨ੍ਹਾਂ ਦੇ ਰਾਜ ਤੋਂ ਲੋਕ ਹਮੇਸ਼ਾ ਖੁਸ਼ੀ ਰਹੇ ਖੁਸ਼ ਰਹੇ ਨੇ ਤੇ ਮੈਂ ਇਸ ਮੌਕੇ ਤੇ ਦੁਬਾਰਾ ਫਿਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਨਾਭਾ ਰਿਆਸਤ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ? ਜੀ ਦੇਖੋ ਬਹੁਤ ਵਧੀਆ ਉਪਰਾਲਾ ਤੇ ਸਾਨੂੰ ਇਹ ਇਹੋ ਜਿਹੇ ਜਿਹੜੇ ਸਮਾਗਮ ਤੇ ਪਹਿਲੀ ਸਰਕਾਰਾਂ ਨੂੰ ਮਨਾਉਣ ਦੀ ਲੋੜ ਸੀ। ਮਹਾਰਾਜਾ ਹੀਰਾ ਸਿੰਘ ਇੱਕ ਧਰਮੀ ਰਾਜੇ ਸੀਗੇ। ਉਹਦੀ ਉਮਰ ਹੋਣੀ ਜਦੋਂ ਧਰਮ ਦੇ ਵਿੱਚ ਉਹਦਾ ਬਹੁਤ ਵਿਸ਼ਵਾਸ ਸੀਗਾ। ਹਰ ਇੱਕ ਧਰਮ ਦਾ ਉਹ ਇੱਜ਼ਤ ਕਰਦੇ ਸੀ ਤੇ ਹਰ ਇੱਕ ਧਰਮ ਦੇ ਜੋ ਲੋਕ ਸੀਗੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਸੀ। ਅ ਜਨਾਬੇ ਵਿੱਚ 180ਵਾਂ ਜਨਮ ਦਿਹਾੜਾ ਉਹਨਾਂ ਦਾ ਸੰਗਤਾਂ ਵੱਲੋਂ ਬੜੀ ਸਰਦਾਪੂਰਵਕ ਮਨਾਇਆ ਜਾ ਰਿਹਾ ਤੇ ਜਿਹੜਾ ਪ੍ਰਾਲਾ ਸਾਰਾ ਜਿਹੜਾ ਕੀਤਾ ਗਿਆ ਵੱਧ ਉਹਦਾ ਗੁਰਦੇਵ ਸਿੰਘ ਜੀ ਦੇਮਾਨ ਜੋ ਹਲਕੇ ਦੇ ਐਮਐਲਏ ਨੇ ਉਹਨੇ ਕੀਤਾ ਹੈਗਾ ਸੋ ਸੰਗਤਾਂ ਨੂੰ ਸਮੁੱਚੀ ਸੰਗਤ ਨੂੰ ਮੈਂ ਆਪਣੇ ਵੱਲੋਂ ਸਮੁੱਚੀ ਬਾਰ ਐਸੇਸ਼ਨ ਵੱਲੋਂ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਜਿਹੜੇ ਮਤਲਬ ਬਹੁਤ ਜੇ ਇਸ ਗੱਲ ਦੇ ਜਿਵੇਂ ਮਹਾਰਾਜਾ ਹੀਰਾ 180 ਮਾ ਜਨਮ ਦਿਨ ਆ ਆ ਬੱਚਿਆਂ ਨੂੰ ਨਹੀਂ ਪਤਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ ਜਦੋਂ ਇੱਥੇ ਆਉਣਗੇ ਉਹਨਾਂ ਨੂੰ ਪਤਾ ਲੱਗੂਗਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ ਮੈਂ ਪਹਿਲਾਂ ਸਾਡੇ ਸਾਰੇ ਨਾਬੇ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਖਾਸ ਕਰਕੇ ਐਮਐਲਏ ਦੇਮਾਨ ਸਾਹਿਬ ਦਾ ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਦੂਜੀ ਵਾਰ ਸਾਡੇ ਨਾਬੇ ਦੇ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਤਰ੍ਹਾਂ ਉਪਰਾਲੇ ਨਾਲ ਜਿਹੜੇ ਨੌਜਵਾਨ ਪੀੜੀ ਨੂੰ ਵੀ ਸੇਧ ਮਿਲਦੀ ਹੈ ਬਿਲਕੁਲ ਬਿਲਕੁਲ ਦੇਖੋ ਅਸੀਂ ਮੈਨੂੰ ਲੱਗਦਾ ਵੀ ਇਹ 90 ਦੇ ਇਤਿਹਾਸ ਚ ਪਹਿਲੀ ਵਾਰ ਇਹ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ ਇਹ ਕਿਲਾ ਦੇਖੋਗੇ ਤੁਸੀਂ ਜਾਲੇ ਦੇ ਵਲੇ ਇੱਕ ਸਾਡੇ 90 ਦੀ ਵਿਰਾਸਤ ਹੈ ਇਹਨੂੰ ਸਾਹਮਣਾ ਚਾਹੀਦਾ ਅਸੀਂ ਉਰੇ ਆਉਣੇ ਆਂ ਦੇਖਦੇ ਆਂ ਘਟੋ-ਘਟੇ ਦਾ ਹੁਣ ਇਹ ਗੱਲ ਆਪਾਂ ਸੋਚਦੇ ਰਹਿ ਗਿਆ ਹਾਂ ਮੀਹਾਂ ਆਪਾਂ ਇਹਨੂੰ ਆਪਾਂ ਪਹਚਾਈਏ ਜੋ ਸਾਡਾ ਵਿਰਸਾ ਹੈਗਾ ਅਸੀਂ ਕਿਲੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਦੇ 180ਵੇਂ ਜਨਮ ਦਿਹਾੜੇ ਤੇ ਆਇਆ ਅਸੀਂ ਇੱਥੇ ਨਤਮਸਤਕ ਹੋਣ ਆਇਆ ਹਾਲ ਬਣਿਆ ਹੋਇਆ ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਕਿਉਂਕਿ ਅੱਜ ਕੱਲ ਬੱਚੇ ਫੋਨਾਂ ਨਾਲ ਜ਼ਿਆਦਾ ਜੁੜ ਗਏ ਤੇ ਇਤਿਹਾਸ ਨਾਲੋਂ ਟੁੱਟ ਚੁੱਕੇ ਨੇ ਪਰ ਇਤਿਹਾਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਡੇ ਸਕੂਲ ਦਾ ਸਾਡੀ ਪ੍ਰਿੰਸੀਪਲ ਮੈਮ ਦਾ ਸਾਡੇ ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਥੇ ਲੈ ਕੇ ਆਏ ਮੈਂ ਬੱਚੇ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਆਪਣਾ ਇਤਿਹਾਸ ਹੈ ਉਹਨੂੰ ਹਮੇਸ਼ਾ ਪਹਿਚਾਣੋ ਤੇ ਹਮੇਸ਼ਾ ਜਾਣੋ ਕਿਉਂਕਿ ਜਦ ਇਤਿਹਾਸ ਆਪਾਂ ਭੁੱਲਦੇ ਜਾਂਦੇ ਹਾਂ ਜਦ ਆਪ ਆਪਣਾ ਕਲਚਰ ਹੀ ਭੁੱਲ ਚੁੱਕੇ ਆਪਣੇ ਕੋਲ ਕੁਝ ਨਹੀਂ ਰਹਿ ਜਾਂਦਾ ਪਿੱਛੇ ਆਪਣੇ ਕਲਚਰ ਜੋ ਕਿਲਾ ਹੈ ਇਹਨੂੰ ਦੇਖ ਕੇ ਆਪਾਂ ਸਾਲੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹਨਾਂ ਨੂੰ ਯਾਦ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਇਤਿਹਾਸ ਹੈ ਉਹਨੂੰ ਪਹਿਚਾਨ ਸਕਦੇ ਹਾਂ। ਪਹਿਲੀ ਵਾਰ ਸਕੂਲ ਦੇ ਨਾਲ। ਹਾਂਜੀ ਮੈਂ ਸਕੂਲ ਦੇ ਨਾਲ ਪਹਿਲੀ ਵਾਰ ਆਈਆਂ ਬਟ ਅਸੀਂ ਜਿੱਦਾਂ ਇੱਥੇ ਨਾਬੇ ਦੇ ਕੋਲ ਸਾਡਾ ਪਿੰਡ ਹੈ ਜਨੌਦਾ ਅਸੀਂ ਉੱਥੋਂ ਆਂਦੇ ਜਾਂਦੇ ਰਹਿੰਦੇ ਹਾਂ ਤੇ ਲੰਘਦੇ ਵੱਧਦੇ ਰਹਿੰਦੇ ਹਾਂ ਬਟ ਅੱਜ ਅਸੀਂ ਪਹਿਲੀ ਵਾਰ ਆਫੀਸ਼ੀਅਲੀ ਮੈਂ ਕਿਲਾ ਦੇਖਣ ਪਹਿਲੀ ਵਾਰ ਆਈ। ਮੈਂ ਐਮਐਲਏ ਸਾਹਿਬ ਨੂੰ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਇਹ ਜਿਹੜਾ ਸਟੈਪ ਹੈ ਬਹੁਤ ਵੱਡਾ ਸਟੈਪ ਹੈ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣਨ ਨੂੰ ਮ